ਅਸੀਂ ਅੰਮ੍ਰਿਤਸਰ ਸ਼ਹਿਰ ਤੋਂ ਜੀ।
ਮੇਰੇ ਪਿੰਡੋਂ ਆਏ ਹੋ?
ਬਹੁਤ ਬਹੁਤ ਜੀ ਆਇਆਂ ਨੂੰ। ਤੇ ਤੁਹਾਨੂੰ ਤੁਹਾਡਾ ਆਣਾ, ਤੁਹਾਡਾ ਇੱਥੇ ਆਣਾ, ਪਾਕਿਸਤਾਨ ਦੀ ਧਰਤੀ ਵਿੱਚ ਆਣਾ, ਬਾਬਾ ਗੁਰੂ ਨਾਨਕ ਜੀ ਦੀ ਧਰਤੀ ਤੇ ਆਣਾ, ਸਾਡੇ ਸਿਰ ਮੱਥੇ ਤੇ, ਸਾਡੀਆਂ ਸਿਰ ਅੱਖਾਂ ਤੇ। ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ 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 ਜੀ ਆਇਆਂ ਨੂੰ। ਤੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ, ਨਵਾਜ਼ ਸ਼ਰੀਫ ਸਾਹਿਬ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਿਸਾਖੀ ਦੀ ਢੇਰ ਢੇਰ ਮੁਬਾਰਕਬਾਦ, ਵਧਾਈਆਂ। ਨਵਾਜ਼ ਸ਼ਰੀਫ ਸਾਹਿਬ ਨੇ ਤੁਹਾਨੂੰ ਵਧਾਈਆਂ ਵੀ ਭੇਜੀਆਂ ਨੇ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਦਾ ਵੀ ਮੈਨੂੰ ਕਿਹਾ ਕਿ ਮੇਰੇ ਵੱਲੋਂ ਉੱਥੋਂ ਕਹਿ।